ਕੰਗਨਾ ਰਣੌਤ ਦੇ ਮਾਰਿਆ ਥੱਪੜ। ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਵੀਡੀਓ ਕਿ ਕੰਗਨਾ ਰਣੌਤ ਦੇ ਜਿਹੜਾ ਪੰਜਾਬ ਦੀ ਪਰਵਿੰਦਰ ਕੌਰ ਕੁੜੀ ਜੋ ਸੀਆਈਐਸਐਫ ਸਟਾਫ ਦੇ ਵਿੱਚ ਸੀ ਚੰਡੀਗੜ੍ਹ ਏਅਰਪੋਰਟ ਦੇ ਉੱਤੇ, ਉਸ ਨੇ ਕੰਗਨਾ ਰਣੌਤ ਦੇ ਥੱਪੜ ਮਾਰਿਆ। ਵੀਡੀਓ ਸੋਸ਼ਲ ਮੀਡੀਆ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਪਰ ਇਸ ਦੀ ਅਸਲੀ ਵਜ੍ਹਾ ਕੋਈ ਨਹੀਂ ਦੱਸਣ ਲੱਗ ਰਿਹਾ। ਇੱਕ ਅਸਲੀ ਵਜ੍ਹਾ ਨਿਕਲ ਕੇ ਸਾਹਮਣੇ ਆਈ ਹੈ, ਤੁਹਾਡੇ ਨਾਲ ਉਹ ਵੀਡੀਓ ਸ਼ੇਅਰ ਕਰਾਂਗੇ, ਉਹ ਗੱਲਬਾਤ ਸ਼ੇਅਰ ਕਰਾਂਗੇ। ਪਰ ਉਸ ਤੋਂ ਪਹਿਲਾਂ ਇੱਕ ਰਿਕੁਐਸਟ ਕਰੂੰਗਾ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕੰਗਨਾ ਰਣੌਤ ਦੀ ਵੀ ਅਸਲੀਅਤ ਹੈ ਜਿਹੜੀ ਸਾਹਮਣੇ ਆ ਸਕੇ, ਕਿਉਂਕਿ ਜਿਹੜੀ ਪਰਵਿੰਦਰ ਕੌਰ ਕੁੜੀ ਆ, ਸੀਆਈਐਸਐਫ ਦੀ ਸਟਾਫ ਹੈ, ਉਹਦੀ ਹਜੇ ਤੱਕ ਕੋਈ ਵੀਡੀਓ ਆਈ ਨਹੀਂ, ਕਿਉਂਕਿ ਹੋ ਸਕਦਾ ਉਸ ਦੇ ਉੱਤੇ ਕਾਰਵਾਈ ਕੀਤੀ ਗਈ ਹੋਵੇ ਜਾਂ ਕਿਸੇ ਤਰ੍ਹਾਂ ਦੀ ਉਸ ਦੇ ਉੱਤੇ ਬੰਦਿਸ਼ ਲਾ ਦਿੱਤੀ ਗਈ ਹੋਵੇ, ਉਹਨੂੰ ਉਹਦਾ ਮੋਬਾਈਲ ਲੈ ਲਿਆ ਗਿਆ ਹੋਵੇ ਜਾਂ ਉਹਦੇ ਉੱਤੇ ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ। ਪਰ ਉਸ ਤੋਂ ਪਹਿਲਾਂ ਦੋਸਤੋ, ਜਿਹੜੀ ਕੰਗਨਾ ਰਣੌਤ ਹੈ ਉਸ ਨੇ ਇੱਕ ਸਫਾਈ ਪੇਸ਼ ਕੀਤੀ ਹੈ, ਸਫਾਈ ਬਿਆਨ ਕੀਤੀ ਹੈ। ਤੇ ਦੋਸਤੋ, ਮੈਂ ਪਹਿਲਾਂ ਇਹ ਦੱਸਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਫੈਲਾਇਆ ਕੀ ਜਾ ਰਿਹਾ ਹੈ, ਅਸਲ ਦੇ ਵਿੱਚ ਸੋਸ਼ਲ ਮੀਡੀਆ ਤੇ ਆ ਕੀ ਰਿਹਾ ਹੈ। ਦੋਸਤੋ, ਸੋਸ਼ਲ ਮੀਡੀਆ ਦੇ ਉੱਤੇ ਇਹ ਆ ਰਿਹਾ ਹੈ ਕਿ ਕੰਗਨਾ ਰਣੌਤ ਜਿਹੜੀ ਚੰਡੀਗੜ੍ਹ ਤੋਂ ਫਲਾਈਟ ਲੈ ਰਹੀ ਸੀ ਦਿੱਲੀ ਵਾਸਤੇ, ਏਅਰਪੋਰਟ ਤੇ ਸੀ, ਉਹ ਜਦੋਂ ਸਿਕਿਉਰਿਟੀ ਚੈੱਕ ਤੋਂ ਬਾਅਦ ਆਪਣਾ ਜਿੱਧਰੋਂ ਨੇ ਫਲਾਈਟ ਲੈਣੀ ਸੀ ਉਹ ਉਹ ਸਾਈਡ ਜਾਣ ਲੱਗੀ ਤਾਂ ਰਾਹ ਦੇ ਵਿੱਚ ਜਿਹੜੀ ਕੁੜੀ ਪਰਵਿੰਦਰ ਕੌਰ ਖੜੀ ਸੀ, ਸੀਆਈਐਸਐਫ ਦੀ ਸਟਾਫ ਸੀਗੀ ਕੁੜੀ, ਉਸ ਨੇ ਉਹਦੇ ਥੱਪੜ ਜੜਤਾ। ਇਹ ਸੋਸ਼ਲ ਮੀਡੀਆ ਦੇ ਉੱਤੇ। ਤੇ ਇਹਦੇ ਨਾਲ ਹੀ ਇਹ ਕਿਹਾ ਜਾ ਰਿਹਾ ਕਿ ਜਿਹੜੀ ਪਰਵਿੰਦਰ ਕੌਰ ਹੈ ਉਹ ਕਿਸਾਨ ਅੰਦੋਲਨ ਦੀ ਸਮਰਥਕ ਰਹੀ ਹੈ, ਤੇ ਤੁਹਾਨੂੰ ਪਤਾ ਹੈ ਕਿ ਕੰਗਨਾ ਰਣੌਤ ਹੈ ਜਿਹੜੀ, ਉਸ ਨੇ ਕਿਸਾਨ ਅੰਦੋਲਨ ਦਾ ਵਿਰੋਧ ਕੀਤਾ ਸੀ, ਕਿਸਾਨਾਂ ਨੂੰ ਕਾਫੀ ਬੁਰਾ ਭਲਾ ਕਿਹਾ ਸੀ, ਆਤੰਕਵਾਦੀ ਤੱਕ ਕਿਹਾ ਸੀਗਾ। ਤੇ ਦੋਸਤੋ, ਕਿਹਾ ਜਾ ਰਿਹਾ ਕਿ ਜਿਹੜੀ ਪਰਵਿੰਦਰ ਕੌਰ ਕੁੜੀ ਹੈ ਜਿਹਨੇ ਥੱਪੜ ਮਾਰਿਆ, ਉਹ ਕਿਸਾਨ ਅੰਦੋਲਨ ਦੀ ਸਮਰਥਕ ਸੀ ਤੇ ਉਸ ਨੂੰ ਰੋਸ ਸੀ ਕੰਗਨਾ ਰਣੌਤ ਤੇ ਕਿ ਉਸ ਨੇ ਜਿਹੜਾ ਕਿਸਾਨ ਅੰਦੋਲਨ ਦਾ ਵਿਰੋਧ ਕੀਤਾ ਸੀ। ਇਹ ਜੋ ਸੋਸ਼ਲ ਮੀਡੀਆ ਉੱਤੇ ਵਾਇਰਲ ਕੀਤਾ ਜਾ ਰਿਹਾ ਹੈ ਕਿ ਉਸ ਨੂੰ ਉਹ ਰੰਜਿਸ਼ ਸੀ ਕਿ ਉਹ ਅੱਜ ਉਹਨੇ ਰੰਜਿਸ਼ ਕੱਢੀ ਹੈ। ਤੇ ਇਸ ਦੇ ਸਿਲਸਿਲੇ ਦੇ ਵਿੱਚ ਕੰਗਨਾ ਰਣੌਤ ਨੇ ਚੰਡੀਗੜ੍ਹ ਤੋਂ ਫਲਾਈਟ ਲੈਣ ਤੋਂ ਬਾਅਦ ਦਿੱਲੀ ਪਹੁੰਚ ਕੇ ਇੱਕ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਇੱਕ ਵੀਡੀਓ ਸ਼ੇਅਰ ਕੀਤੀ ਹੈ, ਜਿਹਦੇ ਵਿੱਚ ਇਹ ਵੀ ਕਿਹਾ ਗਿਆ ਉਸ ਵੱਲੋਂ ਕਿ ਪੰਜਾਬ ਦੇ ਵਿੱਚ ਜੋ ਜ਼ਿਆਦਾ ਮਤਲਬ ਕਿ ਆਤੰਕਵਾਦ ਜ਼ਿਆਦਾ ਵੱਧ ਰਿਹਾ ਹੈ, ਠੀਕ ਹੈ, ਵੀ ਇਹ ਉਹ ਮਤਲਬ ਇਹ ਇਹ ਹੋਣਾ ਨਹੀਂ ਚਾਹੀਦਾ। ਉਹਨੇ ਪੰਜਾਬ ਦੇ ਵਿੱਚ ਆਤੰਕਵਾਦ ਨੂੰ ਵੱਧ ਰਹੇ ਆਤੰਕਵਾਦ ਬਾਰੇ ਕਿਹਾ। ਹਾਲਾਂਕਿ ਦੋਸਤੋ, ਪੰਜਾਬ ਦੇ ਵਿੱਚ ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਕੋਈ ਪੰਜਾਬ ਦੇ ਵਿੱਚ ਆਤੰਕਵਾਦ ਨਹੀਂ ਹੈ, ਕੁਝ ਨਹੀਂ ਹੈ। ਪਰ ਬਾਰ-ਬਾਰ ਉਹਨੇ ਜਿਹੜੀ ਕੰਗਨਾ ਰਣੌਤ ਹੈ ਉਹੀ ਗੱਲ ਬਾਰ-ਬਾਰ ਸਾਹਮਣੇ ਲੈ ਕੇ ਆਉਂਦੀ ਹੈ ਜੋ ਜਿਹਦੇ ਪਿੱਛੇ ਕਿਹਾ ਜਾ ਰਿਹਾ ਕਿ ਉਹਦੇ ਛਿੱਤਰ ਪਏ ਨੇ, ਕਿਉਂਕਿ ਦੋਸਤੋ ਉਦੋਂ ਵੀ ਉਹਨੇ ਆਤੰਕਵਾਦੀ ਕਿਹਾ ਸੀ, ਅੱਜ ਫੇਰ ਗੱਲਾਂ ਗੱਲਾਂ ਦੇ ਵਿੱਚ ਆਪਣੇ ਦਿੱਲੀ ਦੇ ਵਿੱਚ ਜਾ ਕੇ ਉਸ ਨੇ ਆਤੰਕਵਾਦੀ ਮਤਲਬ ਆਤੰਕਵਾਦ ਪੰਜਾਬ ਦੇ ਵਿੱਚ ਜ਼ਿਆਦਾ ਆਤੰਕਵਾਦ ਦਾ ਜਿਹੜੀ ਗੱਲਬਾਤ ਕਰੀ ਹੈ। ਤੇ ਦੋਸਤੋ, ਇਹਦੇ ਨਾਲ ਹੀ ਇੱਕ ਗੱਲ ਹੋਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜੀ ਪਰਵਿੰਦਰ ਕੌਰ ਹੈ, ਉਹ ਸੀਆਈਐਸਐਫ ਦੀ ਸ- ਅ, ਜਵਾਨ ਨੂੰ ਕੰਗਨਾ ਰਣੌਤ ਨੇ ਬੁਰਾ ਭਲਾ ਕਿਹਾ। ਔਨ ਡਿਊਟੀ ਕੁੜੀ ਖੜੀ ਸੀ, ਕੰਗਨਾ ਰਣੌਤ ਨੇ ਬੁਰਾ ਭਲਾ ਕਿਹਾ, ਜਿਹਦੇ ਜਵਾਬ ਦੇ ਵਿੱਚ ਉਸ ਕੁੜੀ ਨੇ ਕੰਗਨਾ ਰਣੌਤ ਦੇ ਥੱਪੜ ਜੜਿਆ। ਤੇ ਸੰਸਦ ਵੀ ਹੈ, ਹੁਣੀ ਹੁਣੀ ਮੰਡੀ ਤੋਂ ਜਿੱਤ ਕੇ ਆਈ ਹੈ ਤੇ ਐਕਟਰ ਵੀ ਹੈ। ਐਕਟਰ ਤਾਂ ਚਲੋ ਸਭ ਨੂੰ ਪਤਾ ਹੀ ਹੈ ਜਿਹੇ ਜੀ ਹੈਗੀ ਹੈ ਜੋ ਵੀ ਹੈ, ਅ, ਪਰ ਇਹ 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 ਗੱਲ ਨੂੰ ਦਬਾਇਆ ਜਾ ਰਿਹਾ ਹੈ। ਜਿਹੜੀ ਗੱਲ ਮੇਨ ਨਿਕਲ ਕੇ ਇਹ ਵੀ ਨੀ- ਸਾਹਮਣੇ ਆ ਰਹੀ ਹੈ ਕਿ ਜਿਹੜੀ ਅ, ਪਰਵਿੰਦਰ ਕੌਰ ਕੁੜੀ ਸੀਆਈਐਸਐਫ ਦੀ ਸਟਾਫ ਸੀਗੀ, ਉਸ ਨੂੰ ਬੁਰਾ ਭਲਾ ਕਿਹਾ ਕੰਗਨਾ ਰਣੌਤ ਨੇ। ਉਸ ਤੋਂ ਬਾਅਦ ਉਹਦੀ ਉਹਦੇ ਅ, ਮਤਲਬ ਕਿ ਖਿਲਾਫ ਹੁੰਦੇ ਹੋਏ ਇਸ ਅ, ਇਹ- ਉਹਦਾ ਜਵਾਬ ਉਸ ਕੁੜੀ ਨੇ ਥੱਪੜ ਦੇ ਵਿੱਚ ਦਿੱਤਾ ਹੈ। ਤੇ ਬਾਕੀ ਦੋਸਤੋ, ਇਹਦੀ ਮੇਨ ਅਸਲੀਅਤ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ, ਪਰ ਜਦੋਂ ਪਰਵਿੰਦਰ ਕੌਰ ਦਾ ਕੋਈ ਸਟੇਟਮੈਂਟ ਆਊਗੀ ਜਾਂ ਵੀਡੀਓ ਆਊਗੀ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਪਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਸ਼ੇਅਰ ਜ਼ਰੂਰ ਕਰ ਦਿਓ ਤੇ ਅ, ਕਮੈਂਟਾਂ ਦੇ ਵਿੱਚ ਦੱਸਿਓ ਉਸ ਕੁੜੀ ਦੇ ਨਾਲ ਕੌਣ-ਕੌਣ ਸਹਿਮਤ ਹੈ।